ਸਰਜੀਮ ਮਾਮਲਾ ਇਸ ਤਰ੍ਹਾਂ ਹੈ ਕਿ ਮਾਮਲਾ ਪਹਿਲੇ ਦਿਨ ਸ਼ੁਰੂ ਹੁੰਦਾ ਹੈ ਦਿਵਾਲੀ ਵਾਲੇ ਦਿਨ ਤੋਂ ਜਿੱਦਣ ਮੈਨੂੰ ਪਹਿਲੇ ਦਿਨ ਫੋਨ ਆਉਂਦਾ ਹੈ ਕੀ ਆਉਂਦਾ ਫੋਨ ਏਸੀ ਆਂਦਾ ਸੀਗਾ ਕਿ ਤੁਸੀਂ 50 ਲੱਖ ਰੁਪਇਆ ਸਾਨੂੰ ਦਓ ਕਰੋਤੀ ਮੰਗੀ ਸੀ ਉਹਨਾਂ ਨੇ ਥ੍ਰੈਟ ਦਿੱਤੀ ਸੀ ਕਿ ਤੈਨੂੰ ਮਾਰ ਦਾਂਗੇ ਤੇਰਾ ਨੁਕਸਾਨ ਕਰਾਂਗੇ ਅਸੀਂ ਦਿਵਾਲੀ ਵਾਲੇ ਦਿਨ ਆਇਆ ਸੀਗਾ ਮੈਂ ਮੁੜ ਕੇ ਬਾਅਦ ਚ ਅਗਲੇ ਦਿਨ ਇੱਥੇ ਥਾਣੇ ਦਰਖਾਸਤ ਦਿੱਤੀ ਆਪਣੇ ਆਪ ਕੇ ਕਿਸੇ ਖਾਸ ਬੰਦੇ ਦਾ ਨਾਮ ਲੇਟਾ ਹੋ ਗਿਆ ਹਾਂਜੀ ਉਹਨਾਂ ਨੇ ਨਾਮ ਲਿਆ ਸੀ ਅਮਨ ਗੋਤਾ ਆਪਣਾ ਨਾਮ ਦੱਸਣ ਡਿਆ ਸੀਗਾ ਕਿ ਬਟਾਲੇ ਮੈਂ ਤਿੰਨ ਮਰਡਰ ਕੀਤੇ ਮੈਂ ਉਹੋ ਬੋਲਦਾ ਵਾਂ ਅਮਨ ਗੋਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਚਲੋ 2-4 ਦਿਨ ਮੈਨੂੰ ਟਾਈਮ ਲੱਗਿਆ ਮੇਰੇ ਕੋ ਫੋਨ ਲਾਉਂਦੇ ਰਹੇ ਮੈਂ ਫੋਨ ਪਿਕ ਨਹੀਂ ਕੀਤੀ ਉਹਨਾਂ ਦੀ ਫਿਰ 14 ਤਰੀਕ ਨੂੰ ਲਾਸਟ ਵਾਰ ਮੈਨੂੰ ਕਾਲ ਆਈ ਆ ਕਿ ਮਹੰਤ ਸਿੰਘ ਤੈਨੂੰ ਅਸੀਂ ਲਾਸਟ ਫੋਨ ਲਾਉਣਾ ਸੀ ਅਸੀਂ ਲਾਤਾ ਜੇ ਤੂੰ ਪੈਸੇ ਨਾ ਦਿੱਤੇ ਸਾਨੂੰ ਤੇ ਅਸੀਂ ਤੇਰਾ ਨੁਕਸਾਨ ਕਰਾਂਗੇ ਜਿਹੜੀਆਂ ਗੱਡੀਆਂ ਤੇਰਾ ਰੈਸਟੋਰੈਂਟ ਬੰਨਿਆ ਉਹਨੂੰ ਵੀ ਅੱਗ ਲਾਵਾਂਗੇ ਜਿਹੜੀਆਂ ਬਾਹਰ ਤੇਰੇ ਵਹੀਕਲ ਖੜੇ ਉਹਨਾਂ ਨੂੰ ਵੀ ਅੱਗ ਲਾਵਾਂਗੇ ਸਭ ਪਤਾ ਸੀ ਉਹਨਾਂ ਨੂੰ ਸਭ ਪਤਾ ਸੀ ਉਹਨਾਂ ਨੂੰ ਮੇਰੇ ਘਰ ਦੀ ਡਿਟੇਲ ਵੀ ਵਾਇਸ ਰਿਕਾਰਡ ਤੁਹਾਨੂੰ ਮੈਂ ਸੈਂਡ ਕੀਤੀ ਉਹ ਚ ਸਾਰੀ ਕੁਝ ਡਿਟੇਲ ਉਹਨਾਂ ਇਹਦਾ ਤੇਰਾ ਕਾਰੋਬਾਰ ਸਾਰੀ ਡਿਟੇਲ ਉਹਨਾਂ ਕੋਲ ਸੀਗੀ ਪਹਿਲਾਂ ਹੀ ਕੱਲ ਰਾਤ ਨੂੰ ਮੈਂ ਰੋਟੀ ਖਾ ਰਿਹਾ ਹੈਗਾ ਘਰੇ 9:30 ਵਜੇ ਦਾ ਟਾਈਮ ਹੋਣਾ ਇੱਕ ਬੁਲਟ ਤੇ ਇੱਕ ਸਪਲੈਂਡਰ ਦੇ ਉੱਤੇ ਤਿੰਨ ਤਿੰਨ ਜਣੇ ਜਾਣੇ ਚੜ ਕੇ ਆਏ ਨੇ ਘਰ ਦੇ ਲਾਗੇ ਪਹਿਲਾਂ ਉਹਨਾਂ ਨੇ ਮਾੜਾ ਮੋਟਾ ਰੈਕੀਜੀ ਕੀਤੀ ਹੈ ਕਿ ਕੌਣ ਹੈਗਾ ਉੱਥੇ ਕੌਣ ਨਹੀਂ ਸਿਕਿਉਰਿਟੀ ਗਾਰਡ ਸੀਗਾ ਰਾਤ ਸਿਰਫ ਇਕੱਲਾ ਉੱਥੇ ਉਸ ਤੋਂ ਬਾਅਦ ਉਹਨਾਂ ਨੇ ਵੇਖ ਕੇ ਇੱਕਦਮ ਆਣ ਕੇ ਤਾਬੜ ਤੋਂ ਉਹਨਾਂ ਨੇ ਪੈਟਰੋਲ ਸੁੱਟੇ ਨੇ ਗੱਡੀਆਂ ਦੇ ਉੱਤੇ ਗੱਡੀਆਂ ਦੇ ਉੱਤੇ ਅੱਗ ਲਾਤੀ ਤੇ ਧੋੜਪਾਨ ਕਰਨੀ ਸ਼ੁਰੂ ਕਰ ਦਿੱਤੀ ਕੋਈ ਹੋਰ ਕੁਝ ਬੋਲੇ ਹੋਣ ਜਾਂ ਗੋਲੀ ਚਲਾਈ ਬ ਗੋਲੀ ਦਾ ਵੀ ਕਹਿਣ ਦੇ ਨੇ ਕਿ ਜੋ ਚਲੋ ਜਿੰਨਾ ਤੋੜਪਾ ਨਾ ਕੰਡੇ ਸੀ ਗੋਲੀ ਦੀ ਆਵਾਜ਼ ਦੇ ਵਿੱਚ ਪਤਾ ਨਹੀਂ ਲੱਗਾ ਸਾਨੂੰ ਪਰ ਇੱਕ ਗੱਲ ਉਹ ਕਹਿੰਦੇ ਰਹੇ ਨੇ ਬਾਰ-ਬਾਰ ਕਿ ਗੋਲੀ ਮਾਰ ਸੰਦ ਕੱਢ ਤੇ ਗੋਲੀ ਮਾਰ ਇਹਨਾਂ ਦੇ ਇੰਨੀ ਗੱਲ ਉਹ ਵਾਇਸ ਰਿਕਾਰਡ ਦੇ ਵਿੱਚ ਕਲੀਅਰਲੀ ਆ ਰਹੀ ਹੈ ਕਿ ਹਾਂ ਵੀ ਗੋਲੀ ਦੀ ਉਹਨਾਂ ਨੇ ਗੱਲ ਕਹੀ ਹੈ ਬਾਕੀ ਅੱਗ ਲਾ ਕੇ ਤੇ ਮੁੜ ਕੇ ਬਾਅਦ ਚ ਗਾਲਾਂ ਗੂਲਾਂ ਕੱਢ ਕੇ ਤੇ ਭੱਜ ਗਏ ਨਹੀਂ ਤੀ ਦਿਵਾਲੀ ਤੋਂ ਬਾਅਦ ਦੀ ਹੈ ਦਰਖਾਸਤ ਦਿੱਤੀ ਹੈ ਹਾਂਜੀ ਕੋਈ ਅਸਰ ਨਹੀਂ ਆਇਆ ਨਹੀਂ ਕੁਝ ਨਹੀਂ ਉਸ ਦਰਖਾਸਤ ਉਦੇ ਕੋਈ ਕਾਰਵਾਈ ਨਹੀਂ ਹੋਈ ਮੈਨੂੰ ਮੈਂ ਨੰਬਰ ਵੀ ਦਿੱਤੇ ਜਿਹੜੇ VIP ਨੰਬਰ ਬਾਹਰ ਦੇ ਸੀਗੇ ਆਪਣੇ ਬਾਰੋਂ ਕਾਲ ਆਉਂਦੇ ਸੀ ਉਹ ਨੰਬਰ ਇਹਨਾਂ ਨੂੰ ਮੈਂ ਨੋਟ ਕਰਾਏ ਸੀ ਦੋ ਤਿੰਨ ਨੰਬਰ ਸੀ ਕਿ ਪੁਰਤਗਾਲ ਦਾ ਆ ਰਹੇ ਸੀ ਕਿ ਜਰਮਨੀ ਦਾ ਸੀ ਇੱਕ ਯੂ ਐਸ ਏ ਦਾ ਸੀਗਾ ਉਹ ਤਿੰਨੇ ਨੰਬਰ ਇਹਨਾਂ ਨੂੰ ਨੋਟ ਕਰਾ ਦਿੱਤੇ ਸੀ ਪਰ ਖਾਸੀ ਕਾਰਵਾਈ ਉਸ ਚੀਜ਼ ਦੇ ਉੱਤੇ ਹੋਈ ਨਹੀਂ ਲੱਗਦਾ ਭਾਵੇਂ ਹੁਣ ਸਰ ਇਹਨਾਂ ਦੇ ਉੱਤੇ ਹੀ ਕਾਰਵਾਈ ਕਰਨ ਦੇ ਪਤਾ ਲੱਗੇਗਾ ਕੌਣ ਹੈ ਕੀ ਹਿਸਾਬ-ਤਾਬ ਹੈ ਕਿੰਨੇ ਪੇਟ ਦਿੱਤਾ ਹੈ ਕਾਰੋਬਾਰ ਦਾ ਤੇ ਹੁਣ ਇਹਨਾਂ ਨੂੰ ਪਤਾ ਇਨਵੈਸਟੀਗੇਸ਼ਨ ਕਰਨਗੇ ਤੇ ਪਤਾ ਲੱਗੇਗਾ ਕੀ ਹਿਸਾਬ-ਤਾਬ ਹੈ ਪਹਿਲਾਂ ਨਹੀਂ ਕੀਤੀ ਇਹਨਾਂ ਨੇ ਉਹਦੇ ਹੁਣ ਸਰ ਇਹਨਾਂ ਦੇ ਉੱਤੇ ਹੀ ਕਿਉਂ ਨਹੀਂ ਕੀਤੀ ਇਹਨਾਂ ਨੇ ਤੇ ਹੁਣ ਇਹਨਾਂ ਦਾ ਦੱਸਣਗੇ ਕਿਉਂ ਨਹੀਂ ਕੀਤੀ ਮੈਂ ਤੇ ਬਥੇਰੇ ਤਰਲੇ ਕੱਢਦਾ ਰਿਹਾ ਇਹਨਾਂ ਦੇ ਕੀ ਮੰਗ ਰਹੇ ਮੰਗ ਰਹੀਏ ਕਾਰਵਾਈ ਕਰਨ ਆਪਣੀ ਇਨਵੈਸਟਿਗੇਟ ਕਰਨ ਪ੍ਰੋਪਰ ਜਿਹੜੇ ਦੋਸ਼ੀ ਨੇ ਉਹ ਖੜੇ ਜਾਣ ਲੱਗਦਾ ਦੁਬਾਰਾ ਫੇਰ ਇਹੋ ਜੀ ਕਾਰਵਾਈ ਹੋਏ ਕਰਨਗੇ ਜਰੂਰ ਕਹਿ ਕੇ ਗਏ ਨੇ ਵਾਇਸ ਰਿਕਾਰਡ ਦੇ ਉੱਤੇ ਲਾਸਟ ਉਹਨਾਂ ਨੇ ਗੱਲ ਕਹੀ ਏ ਇਹ ਪੁੱਤ ਪਹਿਲੋਂ ਦੇ ਸਾੜਾਂਗੇ ਮੁੜ ਕੇ ਤੇਰੇ ਗੋਲੀਆਂ ਮਾਰਾਂਗੇ ਆਂਦੇ ਜੇ ਤੂੰ ਨਾ ਦਿੱਤੇ ਕੋਈ ਨਹੀਂ ਤੇਰੇ ਜਦੋਂ ਗੋਲੀਆਂ ਵੱਜਣਗੀਆਂ ਤੇ ਜਿਹੜੇ ਦੂਜੇ ਨੇ ਹੋਰਾਂ ਨੇ ਬਥੇਰੇ ਨੇ ਪੈਸੇ ਦੇ ਦੇਣੇ ਨੇ ਕਿੰਨੀਆਂ ਗੱਡੀਆਂ ਨੂੰ ਨੁਕਸਾਨ ਹੋਇਆ ਸਰ ਮੇਰੀਆਂ ਦੋ ਗੱਡੀਆਂ ਸਾੜ ਗਏ ਨੇ ਤੇ ਚਵਾਂ ਗੱਡੀਆਂ ਦੇ ਸ਼ੀਸ਼ ਕੋਲੇ ਹੀ ਕਰ ਦਿੱਤੀ ਇਹਨਾਂ ਸਾੜੀ ਦਿੱਤੀ ਇਹਨਾਂ ਕਿੰਨਾ ਕੁ ਨੁਕਸਾਨ ਸਮਝਦੇ 8 ਕਿ ਲੱਖ ਦਾ ਨੁਕਸਾਨ ਕਰ ਗਏ ਮੈਂ ਹਾਂ ਨਾ ਦਵਿੰਦਰ ਸਿੰਘ ਦਵਿੰਦਰ ਸਿੰਘ ਜੀ ਕਿੱਥੇ ਤੇ ਰਹਿਣ ਵਾਲੇ ਜੀ ਕਿੱਥੇ ਰਹਿੰਦੇ ਆ ਇਸ ਵੇਲੇ ਤੇ ਕੀ ਹੋਇਆ ਰਾਤੀ ਮੈਂ ਇਥੇ ਮਜੀਠਾ ਹੀ ਹੁਣਾਵਾ ਖਾਸਾ ਪਤੀ ਆਪਣਾ ਘਰ ਤੇ ਇਥੇ ਸਕਿਉਰਟੀ ਗਾਰਡ ਦੇ 2 ਸਾਲ ਹੋ ਗਏ ਮੈਨੂੰ ਡਿਊਟੀ ਕਰਦਾ ਕਿੱਥੇ ਇਹਨਾਂ ਦੇ ਕੋਲ ਕਬਲ ਭਾਈ ਜੀ ਦੇ ਕੋਲੇ ਹੀ ਇੱਥੇ ਜਿੱਥੇ ਆ ਕੀ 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 ਕੰਮ ਕਰਦੇ ਆ ਸਕਿਉਰਟੀ ਦਾ ਹੀ ਮੈਨੂੰ ਰਹਾ ਧਿਆਨ ਰੱਖਣਾ ਇਹ ਕੀ ਕੰਮ ਕਰਦੇ ਇਹਨਾਂ ਦਾ ਡਿਲਰੀ ਦਾ ਇਦਾਂ ਪ੍ਰਾਣੀਆਂ ਗੱਡੀਆਂ ਇਦਾਂ ਲੈਣੀਆਂ ਵੇਚਣੀਆਂ ਤੇ ਉਹ ਮਰ ਲ ਗਿਆ ਮੈਂ ਤਾਂ ਜਿਆਦੀ ਗੱਲ ਦਾ ਤੇ ਪਤਾ ਨਹੀਂ ਮੈਂ ਰਾਤੀ ਇੱਥੇ ਬੈਠਾ ਹਾਂ ਅੰਦਰ ਤੇ ਇਧਰੋਂ ਬੰਦਾ ਇੱਕ ਆਇਆ ਵਾ ਆ ਸੜਕ ਦੇ ਉੱਤੇ ਉਹਨੇ ਮੇਰੇ ਵੱਲ ਇਦਾਂ ਵੇਖਿਆ ਬੜੇ ਗੌਰ ਨਾਲ ਤੇ ਕਰਪਾਨ ਉਹਨੇ ਫੜੀ ਸੀ ਹੱਥ 'ਚ ਨੰਗੀ ਤੇ ਮੈਂ ਉਹਨੂੰ ਵੇਖ ਕੇ ਉਥੋਂ ਤੇ ਉੱਠ ਕੇ ਇਧਰ ਨੂੰ ਆਇਆ ਅੱਗੇ ਨੂੰ ਥੋੜਾ ਜਿਹਾ ਮੈਂ ਵੇਖਾਂ ਕਿਹੜਾ ਬੰਦਾ ਉਹ ਫੇਰ ਆਇਆ ਨੂੰ ਚਲਾ ਗਿਆ ਟਰੱਕ ਵਾਲੇ ਪਾਸੇ ਉਧਰੋਂ ਫਿਰ ਉਹਨੇ ਇਦਾਂ ਇਸ਼ਾਰਾ ਮਾਰਿਆ 7-8 ਜਣੇ ਮਰ ਕੇ ਘਟੋ ਘਟ 8 ਜਣੇ ਹੈਗੇ ਸੀ ਅੱਛਾ ਉਹ ਆਏ ਆ ਮੇਰੇ ਉਹਨਾਂ ਇਦਾਂ ਰੋੜਾ ਮਾਰ ਰਿਹਾ ਇਧਰ ਨੂੰ ਉਹ ਵੇਟ ਸੁਟੀ ਇਦਾਂ ਰੋੜਾ ਮਾਰ ਰਿਹਾ ਮੈਂ ਭੱਜ ਕੇ ਉਹ ਗੇਟ ਦੇ ਅੰਦਰ ਵੜ ਗਿਆ ਗੇਟ ਇਦਾਂ ਢੋਲਿਆ ਵੀ ਸ਼ਾਇਦ ਮੈਨੂੰ ਇਹ ਵੀ ਮੇਰੇ ਵੱਲ ਆਉਣਗੇ ਵਿਚਾਰੇ ਮਾਰੇ ਵਿਚਾਰੇ ਮਾਰੇ ਤੇ ਉਹ ਰੌਲਾ ਪਾਉਣ ਡਿਆ ਬੰਦਾ ਇੱਕ ਕਹਿੰਦਾ ਗੋਲੀ ਮਾਰਦੇ ਉਹ ਉਹਨਾਂ ਕੀਤਾ ਵੀ ਆ ਮੇਰੇ ਵੱਲੋਂ ਸਿੱਧਾ ਜਦੋਂ ਇੱਥੇ ਆ ਗਏ ਆ ਗੋਲੀ ਚੱਲੀ ਨਹੀਂ ਤੇ ਗੋਲੀ ਬਾਅਦ ਵਿੱਚ ਫਿਰ ਮੈਨੂੰ ਪਤਾ ਨਹੀਂ ਮੈਂ ਗੇਟ ਦੇ ਅੰਦਰ ਵੜ ਗਿਆ ਬਾਕੀ ਉਹ ਬੰਦਾ ਕਹਿਣ ਡਿਆ ਹੈ ਵੀ ਗੋਲੀ ਮਾਰ ਗੋਲੀ ਹਾਂ ਕਹਿੰਦਾ ਵੀ ਗੋਲੀ ਮਾਰਦੇ ਗੋਲੀ ਮਾਰਦੇ ਮੈਂ ਦਵਾਦਾਬੰਦਰ ਵੜ ਕੇ ਗੇਟ ਬੰਦ ਕਰ ਲਿਆ ਤੇ ਉਹ ਉਹਨਾਂ ਨੇ ਫਿਰ ਆ ਇਹਦੇ ਉੱਤੇ ਮਾਰਿਆ ਇਧਰ ਤੇ ਉਧਰ ਅੱਗ ਲਾ ਕੇ ਤੇ ਬਸ 50-70 ਮਿੰਟਾਂ ਦੇ ਵਿੱਚ ਬੋਲਟ ਸਟਾਰਟ ਦੀ ਜਦੋਂ ਮੈਨੂੰ ਆਵਾਜ਼ ਆਈ ਆ ਮੈਂ ਹਾਬੇ ਚਲੇ ਗਿਆ ਮੈਂ ਦਵਾਦਾਬੰਦਰੋਂ ਨਿਕਲੇ ਆ ਫਿਰ ਮੈਂ ਇਹਦੀ ਅੱਗ ਬੁਝਾਈ ਫਟਾਫਟ ਮੋਟਰ ਚਾਲੂ ਕੀਤੀ ਤੇ ਪਾਣੀ ਮਾਰਿਆ ਅੱਗ ਬੁਝਾਈ ਮੈਂ ਫਟਾਫਟ ਕਿੰਨੇ ਕੁ ਲੋਕ ਸੀ 8 ਕ ਜਣੇ ਆ ਗਏ ਸੀ ਕਿਸ ਤਰ੍ਹਾਂ ਦੇ ਸੀ ਉਹ ਮੈਨੂੰ ਮਾਰ ਕੇ ਆਇਆ ਨਹੀਂ ਉਹਨਾਂ ਦਾ ਇੱਕ ਮੁੰਡੇ ਦਾ ਚਿਹਰਾ ਨੰਗਾ ਸੀਗਾ ਉਹਦੀ ਮੈਨੂੰ ਪਛਾਣਿਆ ਬਾਕੀ ਮੂੰਹ ਬਲੇਟੇ ਸੀ ਉਹਨਾਂ ਨੇ ਬਸ ਏਦਾਂ ਆੱਖਾਂ ਹੀ ਦੇ ਬੋਲੀ ਗਲੀ ਚੱਲਣ ਦੀ ਆਵਾਜ਼ ਆਈ ਤੁਹਾਨੂੰ ਲੈ ਮੈਂ ਅੰਦਰ ਵੜ ਗਿਆ ਮੈਂ ਮੈਂ ਤੁਹਾਨੂੰ ਕਹਾ ਮੈਨੂੰ ਨਹੀਂ ਲੱਗਾ ਪਤਾ ਬਸ ਆਵਾਜ਼ ਆਉਂਦੇ ਸੀ ਜਿਹੜਾ ਠਾ ਠਾ ਮਾਰਨ ਦਾ ਸੀ ਗੱਡੀਆਂ ਦੇ ਉੱਤੇ ਹੋਰ ਕੋਈ ਗਏ ਬੋਲਣ ਦੇ ਸੀ ਕੁਝ ਆ ਰੌਲਾ ਪਾਉਂਦੇ ਸੀ ਉਹ ਏਦਾਂ ਕੈਮਰਿਆਂ 'ਚ ਆਇਆ ਰਿਕਾਰਡਿੰਗ ਤੇ ਬਾਅਦ ਘੱਟ ਕਰਾਂਦਾ ਇਹ ਗੱਲਾਂ ਗਾਲਾਂ ਗੁਲਾਂ ਕੱਢਣ ਦਾ ਸੀ ਭਾਈ ਜੀ ਨਾਲ ਇਹਨਾਂ ਕੋਲੇ ਆ ਮੁੰਡਾ ਇੱਥੇ ਆਪਣਾ ਦਾਦੂਪੁਰ ਦਾ ਰਹਿਣ ਵਾਲਾ ਵਾ ਹਾਲ ਵਾਸੀ ਇੱਥੇ ਰੰਜੀਤ ਉਹਨੂੰ ਰਹਿੰਦੇ ਨੇ ਇਹਨਾਂ ਦੇ ਇੱਥੇ ਆਪਣਾ ਕੰਸਟਰਕਸ਼ਨ ਦਾ ਕੰਮ ਹੀ ਕੋਈ ਰੈਸਟੋਰੈਂਟ ਵਗੈਰਾ ਬਣਾ ਰਹੇ ਸੀ ਇਹਨਾਂ ਨੇ ਕੋਈ 5-6 ਅਣਪਛਾਤੇ ਮੁੰਡੇ ਆਏ ਨੇ ਉਹਨਾਂ ਨੇ ਪੱਥਰਾਵ ਕੀਤਾ ਤੇ ਨਾਲੇ ਨਾਲ ਹੀ ਇੱਥੇ ਗੱਡੀ ਲੱਗੀ ਉਹਨੂੰ ਅੱਗ ਲਗਾਈ ਜਿਸ ਮੁੰਡਿਆਂ ਦਾ ਬਿਆਨ ਲੈ ਕੇ ਤੇ ਪਰਚਾ ਦਰਜ ਇਸ ਕਰਕੇ ਤੇ ਅਗਲੇ ਦੀ ਕਰ ਹੋਇਆ ਕੀ ਮਾਮਲਾ ਕੀ ਸੀ ਮੁੰਡੇ ਦੀ ਤਫਤੀਸ਼ ਕੀ ਸਾਹਮਣੇ ਆਇਆ ਮਾਮੂ ਹੁਣ ਉਹ ਜਦੋਂ ਮੁੰਡੇ ਫੜਾਂਗੇ ਤੇ ਉਹ ਪਤਾ ਲੱਗੂਗਾ ਕਿ ਉਹਨਾਂ ਦਾ ਕੀ ਕਰਨਾ ਹੈ। ਰੋਤੀ ਰੋਤੀ ਦਾ ਵੀ ਚੱਕਰ ਸੀ। ਰੋਤੀ ਵਾਲੀ ਕਾਲ ਇਹਨਾਂ ਨੂੰ ਪਹਿਲਾਂ ਆਈ ਸੀ। ਉਹ ਉਹਨਾਂ ਨੇ ਪਹਿਲਾਂ ਦਰਖਾਸਤ ਅੰਦਨਜੀਤ ਰੈਵਨਿਊ ਰਹਿੰਦੇ ਹੀ ਉੱਥੇ ਸ਼ਾਇਦ ਦਿੱਤੀ ਸੀ। ਉਹ ਵੀ ਇੱਕ ਵਾਰੀ ਵੇਖ ਕੇ ਤੇ ਆ ਪਰਚਾ ਦੇ ਕੇ ਫਿਰ ਵੇਖ ਲੈਣ। ਤੇ ਜੇ ਜੇ ਤੇ ਸਾਰਾ ਆਏ ਤਾਂ ਕਿੰਨੇ ਜਣੇ ਸੀ? ਮੋਟਰਸਾਈਕਲ ਤੇ ਆਏ ਸੀ 6 ਜਣੇ।